ਯਾਰ ਹੁਣ ਤੂੰ ਸਟਿੱਕਰ ਹੀ ਬਦਲ ਦੇ, ਇਹਨੂੰ ਪਚਵੰਜਾ ਵਾਲੇ ਲਾ ਦੇ।
ਪਛਾਣੇ ਨਹੀਂ ਸਕਦਾ ਕੋਈ।
ਮੈਂ ਕਹਿੰਦਾ ਜੇ ਕੋਈ ਪਛਾਣ ਗਿਆ ਤਾਂ ਮੈਨੂੰ ਕਹਿ ਦੀ।
ਹੂੰ। ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆ farmtrac ਪੰਤਾਲੀ। ਹੋਰ ਜੱਗੂ ਬਾਈ?
ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਆਪਣੇ ਵੀਰੇ ਟਰੈਕਟਰ ਦਿਖਾਉਣਾ ਅੱਜ ਉਹਨੇ ਫਾਰਮ ਪੰਤਾਲੀ।
farmtrac ਪੰਤਾਲੀ
ਤੇ ਪਹਿਲਾਂ ਇਹ ਦੱਸ ਦਈਏ ਵੀ ਟਰੈਕਟਰ ਆਪਣੇ ਕੋਲ ਨਹੀਂ ਹੈਗਾ, ਇਹ ਇਹ ਆਪਣੇ ਗੁਆਂਢੀਆਂ ਕੋਲ ਆ, ਸਵਰਾਜ ਵਾਲਿਆਂ ਕੋਲ।
ਸਵਰਾਜ ਵਾਲਿਆਂ ਕੋਲ ਆ ਬਾਈ ਇਹ।
ਇਹਨਾਂ ਨੇ ਟਰੈਕਟਰ ਕੱਢਿਆ ਨਵੇਂ ਚ, ਮੈਨੂੰ ਟਰੈਕਟਰ ਥੋੜਾ ਵਧੀਆ ਲੱਗਿਆ ਦੇਖਣ ਨੂੰ, ਮੈਂ ਚਾਹੇ ਵੀਡੀਓ ਬਣਾ ਦਿੰਦਾ।
ਅੱਛਾ,
ਤੇ ਟਰੈਕਟਰ ਆਪਣੇ ਬਾਕੀ ਹੈਵੀ ਘੈਂਟ ਆ, ਟਾਇਰ ਟੂਰ ਚੰਗੇ ਆ ਟਰੈਕਟਰ ਦੇ। ਦਿਖਾ ਦਈਏ ਸਰ।
ਗੁੱਡੀਅਰ ਦੇ ਟਾਇਰ ਆ ਬਾਈ, ਗੁੱਡੀਅਰ ਦੇ।
ਹਾਂ, ਗੁੱਡੀਅਰ ਦੇ ਟਾਇਰ ਤਾਂ ਆਪਣੇ ਅੱਸੀ ਪੈਸੇ ਹੋਣਗੇ ਬਾਈ, ਪਝੱਤਰ ਅੱਸੀ ਪੈਸੇ।
ਹਾਂ, ਇੰਨੇ ਕੁ ਹੈਗੇ ਆ।
ਉਰਲੇ ਵੀ ਇੰਨੇ ਹੈਗੇ ਹਨਾ।
ਹਾਂ, ਮੁਰਲੇ ਵੀ ਹੈਗੇ।
ਹਾਂ, ਪੰਤਾਲੀ। ਉਹ ਟਰੈਕਟਰ ਨੂੰ ਸ਼ੋ ਸ਼ੂ ਸਾਰਾ ਟਰੈਕਟਰ ਸਾਂਭਿਆ ਹੋਇਆ,
ਹੂੰ।
ਬੰਪਰ ਮੂਹਰੇ ਦੂਆ ਲੱਗਿਆ ਹੋਇਆ ਬਾਈ। ਪਹਿਲਾਂ ਉਹਨੇ ਇਹ ਜਿਹੇ ਬੰਪਰ, ਪਹਿਲਾਂ ਇਹ ਬੰਪਰ ਚੱਲਦੇ ਹੁੰਦੇ ਸੀ ਮਹਿੰਦਰਿਆਂ ਨੂੰ, ਮਹਿੰਦਰਿਆਂ ਨੂੰ ਵੀ, ਦੂਇਆਂ ਨੂੰ ਵੀ ਹਨਾ।
ਪਹਿਲਾਂ ਇਹੀ ਚੱਲਦੇ ਤੇ। ਹਾਂ, ਇਹਨਾਂ ਨੂੰ ਇਹੀ ਚੱਲਦੇ ਤੇ, Mahindra ਨੂੰ ਵੀ, ਫਾਰਮ ਟਰੈਕ ਨੂੰ ਵੀ। ਹਾਂ, ਇਹੀ ਚੱਲਦੇ ਤੇ।
ਹਾਂ, ਬਾਕੀ ਵੀਰੇ ਟਰੈਕਟਰ ਮੈਂ ਹੁਣ ਆਪਾਂ ਦਿਖਾ ਦਿੰਦੇ ਸਾਰਾ ਅੱਗੇ ਪਿੱਛੇ ਤੇ।
ਮਗਰ ਤੇ
ਬਾਕੀ ਬਾਈ ਪਹਿਲਾਂ ਦੱਸ ਦਿੰਦੇ ਕਿਤੇ ਮਾੜੀ ਮੋਟੀ ਹਲਕੀ ਫੁਲਕੀ ਟੱਚਿੰਗ ਹੋਈ ਹੋਈ ਹੈ ਟਰੈਕਟਰ ਨੂੰ, ਠੀਕ ਹੈ।
ਹਾਂ, ਕਿਤੇ ਕਿਤੇ
ਹਾਂ, ਤੇ ਬਾਕੀ ਯਾਨੀ ਕਿ ਸ਼ੋਅ ਸ਼ੂ ਦਾ ਹਿੱਸੇ ਦਾ ਆਹ ਵੀ ਸਾਰੀ ਓਰੀਜਨਲ ਹੈ। ਆ ਮਾੜੀ ਮੋਟੀ ਕਿਤੇ ਨਾ ਆਹ ਉਰੇ ਮਾੜੀ ਮੋਟੀ ਕਿਤੇ ਕਿਤੇ ਟੱਚਿੰਗ ਹੋਈ ਹੋਈ ਹੈ, ਠੀਕ ਹੈ। ਤੇ ਪਿੱਛੇ ਨੂੰ ਆਇਆ ਮੈਂ ਮਗਰਾੜ ਦਿਖਾ ਦੇ, ਮਗਰਾੜ ਆਪਣੇ ਦੇ ਬਾਈ ਕਿੰਨੇ ਸਾਫ ਆ ਟਰੈਕਟਰ ਦੇ।
ਮਗਰਾੜ ਵੀ ਸਾਫ।
ਮਗਰਾੜਾਂ ਦੀ ਕੰਡੀਸ਼ਨ ਦੇ ਟਰੈਕਟਰ ਦਾ ਪਤਾ ਲੱਗ ਜਾਂਦਾ ਬਾਈ ਆਪਣੇ ਵੀਰੇ।
ਹੂੰ, ਸਹੀ ਗੱਲ ਆ।
ਹੈਂ, ਸ਼ੀਸ਼ੇ ਜਮਾਂ ਹੀ ਮਗਰਾੜ ਸਾਫ ਪਏ ਆ, ਓਰੀਜਨਲ ਨਾਲ ਦੇ ਮਰਾੜ ਆ ਆਪਣੇ ਵੀਰੇ। ਲਾਈਟ ਵੀ ਨਾਲ ਦੀ ਆ ਮਗਰਲੀ ਆ। ਬਾਕੀ ਆਪਣੇ ਵੀਰ ਟਰੈਕਟਰ ਦਾ ਪਿਛਲਾ ਹਿੱਸਾ ਨਹੀਂ ਖੁੱਲਿਆ ਹੋਇਆ, ਆਹ ਚੀਜ਼ਾਂ ਸੀਲਡ ਆ ਸਾਰਾ ਹੀ ਟਰੈਕਟਰ।
ਸੀਲ ਆ ਨਾ ਇਹ ਜੱਗੂ। ਤੇਲ ਵਾਲੀਆਂ ਬ੍ਰੇਕਾਂ ਚ ਆਉਂਦਾ ਇਹ?
ਨਹੀਂ ਵੀਰੇ, ਸੁੱਕੀਆਂ ਬ੍ਰੇਕਾਂ 'ਚ।
ਸੁੱਕੀਆਂ।
ਹਾਂ, ਤੇਲ ਵਾਲੀਆਂ 'ਚ ਨਹੀਂ ਹੈਗਾ।
ਠੀਕ ਆ।
ਤੇਲ ਵਾਲੀਆਂ 'ਚ ਦੂਏ ਆਏ ਤੇ ਉੱਚੇ ਮਾਡਲ ਜਿਹੜੇ super max, egg max, load max, ਇਹ ਆਏ ਤੇ ਇਹ ਸੁੱਕੀਆਂ ਬ੍ਰੇਕਾਂ 'ਚ।
ਅੱਛਾ, ਠੀਕ ਆ।
ਹੂੰ ਹਰਮਤ ਰੰਗ ਦਿਖਾ ਵੀਰੇ, ਕਿਆ ਘੈਂਟ ਆ। ਬਾਕੀ ਆਪਣੇ ਵੀਰੇ ਟਰੈਕਟਰ ਉਹ ਦਿਖਾ ਦਈਏ।
ਆ ਚੱਕ ਦੇ, ਸ਼ੋਅ ਦਿਖਾ ਦੇ।
ਲੈ,
ਇੰਜਣ ਇੰਜਣ ਸ਼ੋਅ ਨਹੀਂ, ਬੈਟਰੀ ਦੀ ਅੰਦਰ ਦੇ ਬਾਹਰ ਰੱਖੀ ਵੀ ਕੱਢ ਗਿਆ ਉਹ।
ਬੈਟਰੀ ਇਹਦੀ ਵਿੱਚ ਹੀ ਆਉਂਦੀ ਸੀ ਬਾਈ, ਫਿਰ ਬੈਟਰੀ ਵਿੱਚ ਆਉਂਦੀ ਤੇ ਇਹਦੀ ਦਿੱਕਤ ਤਾਂ ਫਿਰ ਜ਼ਿਆਦਾਤਰ ਲੱਗ ਸਭ ਨੇ ਲਗਭਗ ਬੈਟਰੀ ਬਾਹਰ ਕਢਾਈ ਵੀ ਆ, ਕਿਸੇ ਦੀ ਅੰਦਰ ਹੋਊਗੀ, ਲਗਭਗ ਸਭ ਨੇ ਬਾਹਰ ਕਢਾਈ ਹੋਈ ਹੈ ਵੀਰੇ।
ਹਾਂ, ਬਾਹਰ ਹੀ ਕਢਾਈ ਮੈਂ, ਬਾਹਰ ਹੀ ਕਢਾਈ ਮੈਨੇ। ਹਾਂ,
ਬਾਕੀ ਆਪਣੇ ਵੀਰੇ ਆਹ ਦਿਖਾ ਦੇ ਜੇ ਹੈੱਡ ਦੇ ਨਟ ਦੇਖਦੇ ਆ ਉਹ ਵਿੱਚ, ਯਾਨੀ ਕਿ ਟਰੈਕਟਰ ਦਾ ਇੰਜਣ ਨਹੀਂ ਖੁੱਲਿਆ ਵਾ ਹਜੇ ਤੱਕ, ਸਾਰਾ ਕੁਝ ਨਾਲ ਦਾ ਹੀ ਹੈ।
ਆਹ ਦੇਖ ਲਓ ਬਾਈ।
ਦੇਖ ਗਿਆ ਬਾਈ।
ਹੂੰ,
ਵੀਰੇ ਆਪਣਾ ਦਿਖਾਉਣ ਦਾ ਮਕਸਦ ਤਾਂ ਹੁੰਦਾ, ਆਪਾਂ ਬਰੀਕੀ ਨਾਲ ਤਾਂ ਦਿਖਾਉਂਦੇ ਆ ਵੀ ਆਪਣੇ ਵੀਡੀਓ ਜ਼ਿਆਦਾਤਰ ਦੂਰ ਵਾਲੇ ਬਾਈ ਦੇਖਦੇ ਆ, ਠੀਕ ਨੀ?
ਸਹੀ ਗੱਲ ਹੈ।
ਤੇ ਬਾਕੀ ਮੈंने ਆਏ ਆ ਵੀਰੇ ਨੌ ਦਸ ਮਾਡਲ ਦਾ ਮਾੜਾ ਮੋਟਾ ਕੋਈ ਚੀਜ਼ ਖੁੱਲੀ ਵੀ ਹੋਵੇ, ਕੋਈ ਵਹਿਮ ਵੀ ਨਹੀਂ ਹੈਗਾ। ਉੱਚੇ ਮਾਡਲ ਨੂੰ ਆਪਾਂ ਇਹ ਗੱਲ ਹੈ, ਮਾਡਲ ਯਾਰ ਮਤਲਬ ਨੌ ਮਾਡਲ ਹੈ ਵੀਰੇ, ਇਹ ਅੱਠ ਮਾਡਲ ਹੈ ਵੀਰੇ, ਅੱਠ ਮਾਡਲ ਆ ਉਹਨਾਂ ਦਾ, ਸ਼ਾਇਦ ਕਾਪੀ ਨੌ ਦੀ ਨੌ ਹੋਵੇ।
ਕਿੰਨਾ ਮਾਡਲ ਹੈ ਇਹ? ਕਿੰਨਾ? ਅੱਠ।
ਨੰਬਰ ਵੀਰੇ ਹੈਗਾ ਆਪਣਾ ਲੋਕਲ ਸ਼੍ਰੀ ਅਨੰਦਪੁਰ ਸਾਹਿਬ ਦਾ ਪੀ ਬੀ ਸੋਲਾਂ, ਠੀਕ ਹੈ ਜੀ।
ਹੂੰ, ਅਨੰਦਪੁਰ ਸਾਹਿਬ ਪੀ ਵੀ ਸੋਲਾਂ।
ਤੇ ਬਾਕੀ ਸਟਾਰਟ ਕਰਕੇ ਦਿਖਾ ਦਈਏ ਮਾੜਾ ਜਿਹਾ।
ਸਟਾਰਟ ਕਰਦੇ ਹਾਂ। ਕਾਹਨੂੰ ਟਾਇਰ ਘਸਾਈ ਜਾਂਦਾ ਬ੍ਰੇਕਾਂ ਮਾਰ ਮਾਰ।
ਵੀਰੇ ਬ੍ਰੇਕਾਂ ਦਾ ਕੰਮ ਲੱਗਦਾ ਤਾਜ਼ਾ ਹੀ ਹੋਇਆ ਵਾ ਬਾਈ, ਬ੍ਰੇਕਾਂ ਸਾਰੀਆਂ ਤੇਲ ਬ੍ਰੇਕਾਂ ਨਾਲ ਨਹੀਂ ਫੋੜ, ਇਹਨਾਂ ਦੀ ਬ੍ਰੇਕਾਂ ਘੱਟ ਹੁੰਦੀਆਂ।
ਸਹੀ ਗੱਲ ਆ, ਤਾਂ ਹੀ। ਹਾਂ।
ਜਿਹੜੇ ਮਾਡਲ ਨਾ ਸੁੱਕੀਆਂ ਬ੍ਰੇਕਾਂ ਵਾਲੇ, ਇਹਦੀ ਬ੍ਰੇਕ ਘੱਟ ਹੁੰਦੀ, ਇਹਦੀ ਬ੍ਰੇਕ ਬਹੁਤ ਆ।
ਹੂੰ, ਸਹੀ ਆ।
ਬਾਕੀ ਬਾਈ ਸਾਡੇ ਰੋਪੜ ਏਰੀਏ 'ਚ ਸਵਰਾਜ ਦੀ ਸੇਲ ਬਹੁਤ ਆ ਆਪਣੇ ਟਰੈਕਟਰ ਇਹਨਾਂ ਕੋਲ ਖਾਸੇ ਘੱਟ ਇਹਨਾਂ ਦੇ, ਜਾਣੀ ਕਿ ਵਿਕੀ ਜਾਂਦੇ ਨਾਲ ਇਹੀ ਆਪਣੇ ਜ਼ਿਆਦਾਤਰ ਟਰੈਕਟਰ ਨਾ ਵਪਾਰੀ ਬੰਦੇ ਨੂੰ ਵੱਧ ਦੇ ਦਿੰਦੇ।
ਬਹੁਤ ਆ।
ਇੱਧਰ ਮੋਗੇ ਵਾਲੇ ਬਰਨਾਲੇ ਬਹੁਤ ਟਰੈਕਟਰ ਲੈ ਕੇ ਆਉਂਦੇ ਇਹਨਾਂ ਤੋਂ।
ਇੱਥੋਂ।
ਹੂੰ
ਠੀਕ ਆ।
ਉਹ ਮੈਨੇ ਵੀਰੇ ਵੇਚਦੇ ਨੇ ਟਰੈਕਟਰ ਜ਼ਿਆਦਾਤਰ ਗਾਹਾਂ ਜਾ ਕੇ ਤਿਆਰ ਤੁਰ ਕਰਾ ਕੇ।
ਹੂੰ,
ਆਪਣੇ ਉਰੇ ਜਿਹੜਾ ਲੋਕਲ ਟਰੈਕਟਰ ਖੜਾ ਤਿਆਰ ਹੋਇਆ ਵਾ ਘੱਟ ਮਿਲਦਾ ਆਪਣੇ ਉਰੇ ਟਰੈਕਟਰ।
ਘੱਟ।
ਜਦੋਂ ਉੱਧਰ ਤੂੰ ਮੰਡੀ ਮੈਂ ਚਲੇ ਜਾਈਂ ਮੋਗੇ ਬਰਨਾਲੇ ਵੱਲ, ਉੱਥੇ ਤੈਨੂੰ ਸੌ ਵਿੱਚ ਤੇ ਸੱਠ ਪਰਸੈਂਟ ਟਰੈਕਟਰ ਤੈਨੂੰ ਤਿਆਰ ਹੋਏ ਮਿਲਣਗੇ, ਰੰਗ ਪੇਂਟ ਹੋਇਆ ਵੀ ਹੋਊਗਾ ਟਰੈਕਟਰ ਨੂੰ, ਬੇਸ਼ੱਕ ਤੈਨੂੰ ਜੱਜਮੈਂਟ ਨਾ ਹੋਵੇ ਪਰ ਹੋਏ ਵੀ ਹੁੰਦੇ ਟਰੈਕਟਰ, ਸਾਰੇ ਨਹੀਂ ਹੁੰਦੇ ਮੈਂ ਕਹਿੰਦਾ, ਯਾਨੀ ਕਿ ਬਹੁਤ।
ਉਧਰ ਮੰਡੀਆਂ ਲੱਗਦੀਆਂ, ਆਪਣੇ ਨਹੀਂ ਲੱਗਦੀਆਂ। ਤਿਆਰ ਹੋਇਆ ਮਿਲੂਗਾ। ਹੂੰ, ਵੀ ਜ਼ਿਆਦਾਤਰ।
ਹਾਂ ਕਿਉਂਕਿ ਵੀਰੇ ਉਹ ਏਰੀਆ ਉਧਰ ਵਪਾਰੀ ਬਹੁਤ ਆ ਉਹ ਏਰੀਆ 'ਚ ਟਰੈਕਟਰ ਦਾ।
ਠੀਕ ਆ।
ਬਾਕੀ ਆਪਣੇ ਵੀਰੇ ਠੀਕ ਆ ਟਰੈਕਟਰ, ਚਲਾਈ ਚਲੂਈ ਦਾ ਤਾਂ ਘੈਂਟ ਹੈ,
ਹਾਂ,
ਠੀਕ ਨੇ। ਬਾਕੀ ਵੀਰੇ ਟਰੈਕਟਰ ਇਹਨਾਂ ਕੋਲ ਆ ਕੇ ਦੇਖ ਲਿਓ, ਆਪਣੀ ਤਸੱਲੀ ਆਪ ਕਰਿਓ। ਆਪਾਂ ਤਾਂ ਹਰੇਕ ਨੂੰ ਕਹਿੰਦੇ ਆ ਬਾਈ ਕਿ ਕਿਤੋਂ ਵੀ ਟਰੈਕਟਰ ਲੈਣਾ ਵੀਰੇ, ਕਿਤੋਂ ਵੀ ਆਪਣੀ ਤਸੱਲੀ ਜਾ ਕੇ ਕਰੋ, ਬੰਦੇ ਨੂੰ ਕਿਸੇ ਨੂੰ ਜਾਣਕਾਰ ਨੂੰ ਦਿਖਾਓ, ਫੇਰ ਸੌਦਾ ਕਰੋ ਜੀ।
ਬਾਕੀ ਤਾਂ ਹਾਂ, ਬਾਕੀ ਤਾਂ ਹੂੰ
ਬਾਕੀ ਵੀਰੇ ਜਿਹੜੀ ਮਾੜੀ ਮੋਟੀ ਟੱਚਿੰਗ ਹੈਗੀ ਉਹ ਆਪਾਂ ਤੁਹਾਨੂੰ ਦੱਸਤੀ, ਇੱਕ ਦੋ ਜਗ੍ਹਾ ਹਲਕੀ ਫੁਲਕੀ ਜਿਹੀ ਹੋਈ ਵੀ ਆ, ਠੀਕ ਆ। ਬਾਕੀ ਦਾ ਲਗਭਗ ਸਾਰਾ ਟਰੈਕਟਰ ਓਰੀਜਨਲ ਆ ਬਾਈ, ਮਰਾੜ ਮਰੂੜ ਸਾਰਾ ਕੁਝ ਨਾਲ ਆ, ਡਬਲ ਕਲੱਚ ਆ ਵੀਰੇ।
ਡਬਲ ਕਲੱਚ ਆ।
ਹਾਂ, ਤੇ ਬੈਟਰੀ ਵੀ ਵਧੀਆ ਨਵੀਂ ਉਹ ਰੱਖੋ ਜੀ ਮੈਨੂੰ ਲੱਗਦਾ। ਬਾਕੀ ਮੈਂ ਵੀਰੇ ਇਹਦੀ ਡਿਮਾਂਡ ਹੈਗੀ ਆ, ਡਿਮਾਂਡ ਤਾਂ ਕਰਦੇ ਨੇ ਦੋ ਲੱਖ ਪਚਾਨਵੇਂ ਹਜ਼ਾਰ ਦੀ।
ਬਾਕੀ
ਬਾਕੀ ਜਿੰਨਾ ਵੀ ਰੇਟ ਆ ਪੰਦਰਾਂ ਵੀਹ ਹਜ਼ਾਰ ਮੌਕੇ ਤੇ ਵੱਧ ਘੱਟ ਮਿਲ ਜੂਗਾ, ਠੀਕ ਆ।
ਠੀਕ
ਤੇ ਕਈ ਬਾਈ ਕਹਿੰਦੇ ਨੇ ਰੇਟ ਵੱਧ ਪਾ ਦਿੰਦੇ ਬਾਈ, ਜੇ ਰੇਟ ਬਾਈ ਪੂਰਾ ਪਾ ਦਈਏ ਤਾਂ ਕਦੇ ਸੌਦਾ ਨਹੀਂ ਹੋਣਾ।
ਹੁੰਦਾ ਨਹੀਂ,
ਡਿਮਾਂਡ ਹਮੇਸ਼ਾ ਜੋ ਦੇਣਾ ਉਹਦਾ ਮੁੱਲ ਤੇ ਮਾੜਾ ਮੋਟਾ ਵੱਧੇ ਕਰਨੀ ਪੈਂਦੀ ਆ ਬਾਈ, ਤਾਂ ਜਾ ਕੇ ਸੌਦਾ ਹੁੰਦਾ, ਠੀਕ ਨੀ।
ਬੱਦੇ ਬੰਨੇ ਨੇ। ਸਹੀ ਗੱਲ ਆ।
ਜੇ ਆਪਾਂ ਨੂੰ ਵੀ ਕੋਈ ਰੇਟ ਦੱਸ ਦੇ ਵੀ ਇੰਨੇ ਦਾ ਟਰੈਕਟਰ, ਆਪਾਂ ਕਿਤੇ ਉਹਨਾਂ ਤੇ ਜਾ ਕੇ ਲੈ ਲੂੰਗੇ, ਠੀਕ ਨੀ,
ਨਹੀਂ, ਆਪਾਂ ਵੀ ਕੋਸ਼ਿਸ਼ ਕਰਦੇ ਵੀ ਹੋਰ ਘੱਟ ਜੇ।
ਵੀ ਘੱਟ ਜਾਵੇ। ਹਰੇਕ ਨੂੰ ਲੈਣਿਆਂ ਨੂੰ ਹੁੰਦਾ ਵੀ ਉਹਨੂੰ ਘੱਟ ਮਿਲੇ, ਵੇਚਣ ਨੂੰ ਉਹਨੂੰ ਵੱਧ ਵਿਕ ਜਾਵੇ, ਠੀਕ ਆ ਬਾਈ।
ਹੂੰ, ਘੱਟ ਮਿਲੇ, ਇਹ ਤਾਂ ਹੈ।
ਬਾਕੀ ਤਸੱਲੀ ਬਾਈ ਆ ਕੇ ਕਰ ਲਿਓ, ਉੱਦਾਂ ਟਰੈਕਟਰ ਜੋ ਹੈਗਾ ਤਾਂ ਮੋਟੀਆਂ ਮੋਟੀਆਂ ਗੱਲਾਂ ਦੱਸਤੀਆਂ, ਜੇ ਕੋਈ ਹੋਰ ਪੁੱਛਣਾ ਹੋਇਆ ਪੁੱਛ ਲਿਓ ਬਾਈ, ਫੋਨ ਨੰਬਰ ਦੇ ਦਾਂਗੇ, ਠੀਕ ਨੀ।
ਫੋਨ ਤੇ ਪੁੱਛ ਲਿਓ।
ਟਰੈਕਟਰ ਆਪਣੇ ਨਾਲ ਏਜੰਸੀ ਇਹਨਾਂ ਦੀ ਆਹ ਮੇਨ ਰੋਡ ਤੇ ਦਿਖਾ ਦੇ ਕੋਈ ਲੋਕੇਸ਼ਨ, ਆਪਾਂ ਹਰੇਕ ਵੀਡੀਓ ਦੱਸੇ ਕਰਨੀ ਵੀਰੇ, ਲੋਕੇਸ਼ਨ ਦਾ ਰੌਲਾ ਬਹੁਤ ਪੈਂਦਾ।
ਹਾਂ ਹਾਂ, ਆਹ ਚੰਡੀਗੜ੍ਹ ਵਾਲਾ ਰੋਡ ਆ ਬਾਈ ਆਹ।
ਹਾਂ,
ਇੱਧਰਲੀ ਸਾਈਡ ਅਨੰਦਪੁਰ ਸਾਹਿਬ ਨੂੰ ਜਾਂਦੀ ਆ ਤੇ ਇੱਧਰਲੀ ਸਾਈਡ ਜਾਂਦੀ ਆ ਚੰਡੀਗੜ੍ਹ ਨੂੰ।
ਲੋਕੇਸ਼ਨ ਦਾ ਬਹੁਤ ਰੌਲਾ ਪੈਂਦਾ ਬਾਈ। ਰੋਟਾਵੇਟਰ ਵੀ ਆ ਕੇ ਸਵਰਾਜ ਵਾਲੇ ਜਾਂਦੇ ਵੀਰੇ,
ਅੱਛਾ, ਇਹ ਸੱਤ ਫੁੱਟ ਆ।
ਰੋਟਾਵੇਟਰ ਸੱਤ ਫੁੱਟਾ
ਇਹਦੀ ਸ਼ੇਪ ਅਲੱਗ ਆ ਬਾਕੀਆਂ ਨਾਲੋਂ।
ਬਾ ਆਪਣੇ ਆਪਣੇ ਮਾਡਲ ਬਣਾਈ ਜਾਂਦੇ ਆਪਣੇ ਵੀਰੇ।
ਹਾਂ।
ਅਸਲ 'ਚ ਨਾ ਜਿਹੜੀ ਕੰਪਨੀਆਂ ਇਹ ਨਾ ਆਪ ਨਹੀਂ ਤਿਆਰ ਕਰਦੀਆਂ, ਇਹ ਮਤਲਬ ਕਿ ਲੰਦੀਆਂ ਆ ਨਾ ਲੋਕਲ ਕੰਪਨੀਆਂ ਜਿਹੜੇ ਦੂਜੇ ਆ, ਆਪਣਾ ਮਾਰਕਾ ਲਾ ਕੇ ਵੇਚੀ ਜਾਂਦੀਆਂ ਆ।
ਹੂੰ, ਸਹੀ ਆ।
ਨੌ ਸੌ ਉਣੱਤਰ ਖੜਾ ਬਾਈ ਇਹਨਾਂ ਦਾ ਆਇਆ ਉਹਨੇ ਬੜਾ ਸੱਤ ਸੌ ਚੁਤਾਲੀ ਦਿਖਾਈ ਵੀਰੇ। ਇਹ ਬਾਈ ਨਵਾਂ ਮਾਡਲ ਆਇਆ ਆਪਣੇ ਇਹਨਾਂ ਦਾ ਸੱਤ ਸੌ ਚੁਤਾਲੀ ਚ ਤਿੰਨ ਸਪੀਡਾਂ ਚ।
ਪੰਦਰਾਂ ਸਪੀਡਾਂ 'ਚ ਹੈ। ਪੰਦਰਾਂ ਸਪੀਡਾਂ।
ਜਿਹੜਾ ਜਿਹੜਾ ਮਤਲਬ ਪਹਿਲਾਂ ਸੱਤ ਸੌ ਚੁਤਾਲੀ ਆਉਂਦਾ ਤਾ, ਉਹ ਵੀਰੇ ਇਕੱਲਾ ਸੈਂਟਰ ਗੇਅਰ ਚ ਆਉਂਦਾ ਤਾ, ਥ੍ਰੀ ਸਪੀਡ ਨਹੀਂ ਤਾਂ ਆਉਂਦਾ ਨਾ ਆਉਂਦਾ ਤਾਂ ਉਹ ਫੋਰ ਬਾਈ ਫੋਰ ਚ।
ਹੂੰ, ਇਹ ਸਾਈਡ ਆ ਗਿਆ। ਹਾਂ। ਅੱਛਾ,
ਹੁਣ ਇਹ ਥ੍ਰੀ ਸਪੀਡ ਵੀ ਕਰਤਾ ਤੇ ਮਤਲਬ ਕਿ ਥ੍ਰੀ ਸਪੀਡ ਵੀ ਕਰਤਾ, ਫੋਰ ਬਾਈ ਫੋਰ ਚ ਵੀ ਆ ਗਿਆ। ਇਹਨੂੰ ਸਾਈਡ ਤੇ ਆ ਵੀ ਦੇਤਾ ਉਹਨੇ I P D, ਪਹਿਲਾਂ ਆ ਵੀ ਨਹੀਂ ਤਾਂ ਆਉਂਦਾ ਇਹਨੂੰ।
ਸਹੀ ਹੈ।
ਹਾਂ, ਤੇ ਇੰਜਨ ਹਾਂ ਪੀਟੀਓ ਦਾ, ਆਈ ਪੀਟੀਓ ਕਹਿ ਦਿੰਦੇ ਇਹਨੂੰ ਆਪਾਂ।
ਇਹ ਪੀਟੀਓ ਦਾ ਕਲੱਚ। ਠੀਕ। ਹਾਂ ਹਾਂ ਹਾਂ।
ਮਤਲਬ ਕਿ ਇਹਦੇ ਮੈਂ ਲਗਭਗ ਸਾਰੇ ਹੀ ਫੰਕਸ਼ਨ ਦੇ ਤੇ, ਪਹਿਲਾਂ ਇਹ ਚ ਆਉਂਦੇ ਨਹੀਂ ਸੀ ਹੈਗੇ, ਪਹਿਲਾਂ ਸਿੰਪਲ ਹੀ ਆਉਂਦਾ ਤਾ।
ਹੂੰ,
ਇੰਜਣ ਇਹਦਾ ਦੂਆ ਜਿਹੜਾ ਪਹਿਲੇ ਸਵਰਾਜ ਚ ਆਉਂਦਾ ਤਾ ਤੇਤੀ ਸੌ ਅੱਠ ਸੀਸੀ ਦਾ, ਉਹ ਇਹਦੇ 'ਚ ਇੰਜਣ।
ਠੀਕ ਆ।
ਹੂੰ ਜਿਹੜਾ ਦੂਆ ਨਵਾਂ ਸਵਰਾਜ ਆ ਉਹਦੇ 'ਚ ਇੰਜਣ ਚੌਂਤੀ ਸੌ ਅਠੱਤਰ ਸੀਸੀ ਦਾ, ਜਿਹੜਾ ਪਹਿਲਾਂ ਨੌ ਸੌ ਸੱਠ 'ਚ ਆਉਂਦਾ ਤਾ, ਇਹਦੇ 'ਚ ਜਿਹੜਾ ਪਹਿਲੇ ਅੱਠ ਸੌ ਉਹ ਇਹ 'ਚ ਇੰਜਣ ਇਹ 'ਚ ਪਾਤਾ।
ਹਾਂ, ਠੀਕ।
ਉਹਦਾ ਜਿਹੜਾ ਤੇਲ ਹੈ ਪੰਪ ਵਾਲਾ, ਮਤਲਬ ਕਿ ਉਹਦੇ ਨਾਲ ਲਹਿਦਾ ਪੈਂਦਾ ਤਾ, ਇਹਦਾ ਤੇਲ ਵਿੱਚੇ ਘੁੰਮਦਾ ਕਰਦਾ, ਯਾਨੀ ਕਿ ਇਹਦੇ ਪੰਪ 'ਚ ਤੇਲ ਲਹਿਦਾ ਪਾਉਣ ਦੀ ਲੋੜ ਨਹੀਂ ਹੈਗੀ।
ਹੂੰ। ਵੀ ਆਪਣੇ ਆਪ ਸਰਕੂਲੇਟ ਹੋਈ ਜਾਂਦਾ।
ਹਾਂ, ਇਹਦਾ ਤੇਲ ਹੁਣ ਵਿੱਚੇ ਘੁੰਮਦਾ।
ਠੀਕ ਆ।
ਪਹਿਲੇ ਸਵਰਾਜ ਆਪਾਂ ਅਲੱਗ ਪਾਉਂਦੇ ਤੇ ਤੇਲ ਉਰੇ ਤੇ, ਇਹ 'ਚ ਅਲੱਗ ਨਹੀਂ ਪੈਂਦਾ, ਇਹਦਾ ਵਿੱਚੇ ਨਾਲੇ ਘੁੰਮਦਾ।
ਅੱਛਾ, ਠੀਕ।
ਬਾਕੀ ਉਹਨੇ ਦੇਖ ਲੈ ਟਰੈਕਟਰ ਤਾਂ ਉਹੀ ਲੱਗਦਾ ਸੇਮ, ਕਿਆ ਫਰਕ ਰਹਿ ਗਿਆ ਸਵਰਾਜ ਯਾਰ ਉਹਦੇ 'ਚ।
ਅੱਠ ਸੌ ਪਚਵੰਜਾ ਹੀ ਆ। ਹੂੰ।
ਸਾਈਡ ਗੇਅਰ ਕੱਢਤਾ, ਠੀਕ ਆ, ਰੰਗ ਉਹੀ ਆ, ਸਾਰਾ ਕੁਛ ਉਹੀ ਚੀਜ਼ ਆ, ਬਸ ਟਾਇਰ ਚੌਦਾਂ ਦੇ ਇਹਨੂੰ। ਇਹ ਮਤਲਬ ਕਿ ਸੋਲਾਂ ਦੇ ਟਾਇਰਾਂ 'ਚ ਮੈਨੂੰ ਲੱਗਦਾ ਨਹੀਂ ਵੀ ਹੋਊਗਾ, ਚੌਦਾਂ 'ਚ ਹੀ ਹੋਊਗਾ।
ਚੌਦਾਂ ਦੇ। ਠੀਕ।
ਇੱਕ ਗੱਲ ਗੱਲ ਹੈਗੀ ਆ, ਮੈਨੂੰ ਜਿਹਨੇ ਬਾਈ ਸੱਤ ਸੌ ਚੁਤਾਲੀ ਲੈਣਾ ਨਾ, ਸੱਤ ਸੌ ਚੁਤਾਲੀ ਉਹਦੇ ਨਾਲੋਂ ਸੱਤਰ ਅੱਸੀ ਹਜ਼ਾਰ ਰੁਪਏ ਰੇਟ ਘੱਟ ਮਿਲ ਜਾਣਾ। ਚੀਜ਼ ਉਹੀ ਆ, ਫਰਕ ਫਰਕ ਨਟ ਦਾ ਵੀ ਨਹੀਂ ਹੈਗਾ ਅਮਨੇ ਵੀਰੇ, ਮੈਨੂੰ ਤਾਂ ਕੋਈ ਫਰਕ।
ਸੱਤ ਸੌ ਚੁਤਾਲੀ ਕਿ ਅੱਠ ਸੌ ਪਚਵੰਜਾ?
ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਬਰਾਬਰ ਖੜਾ ਲਾ, ਮੈਨੂੰ ਤਾਂ ਕੋਈ ਫਰਕ ਲੱਗਦਾ ਨਹੀਂ ਰੁਪਈਏ ਦਾ ਵੀ।
ਅੱਛਾ, ਕੋਈ ਫਰਕ ਨਹੀਂ ਹੈ, ਕੋਈ ਫਰਕ ਨਹੀਂ।
ਹੈਂ ਲੱਗਦਾ ਤੈਨੂੰ ਫਰਕ ਕੋਈ? ਅੱਠ ਸੌ ਪਚਵੰਜਾ ਆਪਾਂ ਦਿਖਾ ਦੇਣਾ, ਕੋਈ ਫਰਕ ਨਹੀਂ ਹੈਗਾ। ਸ਼ੋਅ ਵੀ ਉਹੀ ਆ, ਇੰਜਣ ਵੀ ਸਾਲਾ ਉਹੀ ਆ, ਉਹਦਾ ਸੱਤ ਸੌ ਚੁਤਾਲੀ ਆ।
ਅੱਠ ਸੌ ਪਚਵੰਜਾ ਖੜਾ ਪਿੱਛੇ ਨਾ, ਸੱਤ ਸੌ ਚੁਤਾਲੀ ਖੜਾ।
ਐਕਸ ਟੀ ਵੀ ਆਉਂਦਾ ਆਪਣੇ ਚ, ਐਕਸ ਟੀ ਚ ਐਕਸ ਟੀ ਅੱਠ ਸੌ ਪਚਵੰਜਾ ਦਾ ਇੰਜਣ ਸੇਮ ਆ, ਉਹਨਾਂ ਦਾ ਚੌਂਤੀ ਸੌ ਅਠੱਤਰ ਸੀਸੀ ਦਾ ਇੰਜਣ ਆ। ਤੇ ਬਾਕੀ ਬਾਈ ਮੇਰੇ ਹਿਸਾਬ ਨਾਲ ਜਿਹਨੇ ਲੈਣਾ ਨਾ, ਕੋਈ ਨਵੇਂ ਦਾ ਵਿਚਾਰ ਕਰਦਾ ਤਾਂ ਆਹ ਵੀ ਟਰੈਕਟਰ ਮਾੜਾ ਨਹੀਂ ਹੈਗਾ ਵੀਰੇ, ਹੋਰ ਵੀ ਤਾਂ ਸਾਰੇ ਪੱਖ ਨੂੰ ਘੈਂਟ ਆ। ਯਾਰ ਹੁਣ ਤੂੰ ਸਟਿੱਕਰ ਹੀ ਬਦਲ ਦੇ, ਇਹਨੂੰ ਪਚਵੰਜਾ ਵਾਲੇ ਲਾ ਦੇ, ਮੈਂ ਕਹਿੰਦਾ ਜੇ ਕੋਈ ਪਛਾਣ ਗਿਆ ਤਾਂ ਮੈਨੂੰ ਕਹਿ ਦੇ, ਕੋਈ ਫਰਕ ਹੀ ਨਹੀਂ ਹੈਗਾ।
ਪਛਾਣੇ ਨਹੀਂ ਸਕਦਾ ਕੋਈ। ਹੂੰ। ਫਾਈਵ ਸਟਾਰ ਆ ਇਹ।
ਪਰ ਆਪਣੇ ਇੱਕ ਦੇਖਿਆ ਤਾਂ ਕੰਪਨੀ ਨੇ ਉਹ ਵੀ ਸਾਲਾ ਮੈਨੂੰ ਲੱਗਦਾ ਕੰਮ ਗਲਤ ਕਰਿਆ ਹੋਇਆ
ਕਾਹਦਾ?
ਫਿਰ ਯਾਰ। ਬਾਕੀ ਗੱਲ ਯਾਰ, ਪਰ ਜ਼ਿਆਦਾਤਰ ਜਿਹੜੇ ਲੋਕ ਪਸੰਦ ਕਰਦੇ ਆ ਬਾਈ ਪਚਵੰਜਾ ਨੂੰ ਹੀ ਕਰਦੇ।
ਹਾਂ, ਹੁਣ ਵਿੱਚ ਅਗਲੇ ਕਹੀ ਜਾਂਦੇ ਆ ਵੀ ਵੀ ਇਹਦੇ 'ਚ ਫਰਕ ਕਿਆ ਰਹਿ ਗਿਆ ਹਨਾ।
ਹਾਂ, ਬਾਕੀ ਉਹਨਾਂ ਦੇ ਆ ਵੀ ਟਰੈਕਟਰ ਇਹਨਾਂ ਦਾ ਵਧੀਆ ਵਿਕਣ ਲੱਗ ਗਿਆ ਸੀ ਆਰ ਡੀ
ਇਹ ਕਿੰਨੇ ਦੇ ਟਾਇਰਾਂ 'ਚ ਆ ਇਹ?
ਇਹ ਸੋਲਾਂ ਨੌ ਤੀਹ ਦੇ ਟਾਇਰ ਆ, ਤੀਹ ਦੇ ਟਾਇਰ ਟਰੈਕਟਰ ਇਹ ਇਹ ਵੀ ਬਾਈ ਵਧੀਆ ਵਿਕਦਾ ਇਹਨਾਂ ਦਾ।
ਸੋਲਾਂ ਨੌ ਸੋਲਾਂ ਨੂੰ ਤੀਹ ਦੇ ਆ।
ਇਹਦੇ ਸਾਹਮਣੇ ਨਾ ਸੀ ਆਰ ਡੀ ਜਿੱਕਣਾ ਮਤਲਬ ਕਿ ਹੋਰ ਟਰੈਕਟਰਾਂ 'ਚ ਥੋੜ੍ਹੇ ਜਿਹੇ ਵੱਧ ਹੈ ਫੰਕਸ਼ਨ, ਸੈਂਸਰ ਇਹ 'ਚ ਉਨੇ ਨਹੀਂ ਹੈਗੇ, ਨਾਰਮਲੀ ਜੀ ਇਹਦੇ 'ਚ, ਯਾਨੀ ਕਿ ਜਿੱਥੇ ਜਿੱਥੇ ਲੋੜ ਆ ਉੱਥੇ ਉੱਥੇ ਦਾ।
ਨੌ ਸੌ ਉਣਹੱਤਰ ਐਫ ਹੂੰ ਹੂੰ। ਘੱਟ ਆ। ਸ਼ਟਲ ਗੇਅਰ ਆ ਇਹ।
ਹਾਂ, ਸ਼ਟਲ ਗੇਅਰ 'ਚ ਹੁਣ ਅੱਠ ਸੌ ਪਚਵੰਜਾ 'ਚ ਵੀ ਆ ਗਿਆ ਬਾਈ ਸ਼ਟਲ ਗੇਅਰ,
ਠੀਕ। ਹੂੰ।
ਅੱਠ ਸੌ ਪਚਵੰਜਾ 'ਚ ਵੀ ਲਾਤਾ ਸ਼ਟਲ ਗੇਅਰ ਇਹਨਾਂ ਨੇ ਬਾਈ। ਫਿਲਟਰ ਆਪਣੇ ਇਹਨੂੰ ਵੀ ਦੋਏ ਆ ਬਾਈ,
ਹਾਂ,
ਇੱਕ ਇਹਨੂੰ ਆਹ ਲਾਇਆ ਵਾ ਮੇਨ ਫਿਲਟਰ ਇਹਦਾ ਆ, ਇਹ ਇਹਨੂੰ ਸੈਂਸਰ ਲੱਗਿਆ ਹੋਇਆ ਹਨਾ
ਸੈਂਸਰ ਵਾਲਾ ਇਹ। ਹੂੰ।
ਬਾਈ। ਹੁਣ ਤਾਂ ਆਪਣੇ ਸੁਣਨ ਚ ਆ ਆਹੀ ਆ ਰਿਹਾ ਵੀ ਦੋ ਹਜ਼ਾਰ ਵੀ ਸਾਲ ਡੇਢ ਸਾਲ ਤੱਕ ਟੋਟਲੀ ਟਰੈਕਟਰ ਸੀ ਆਰ ਡੀ ਕਰ ਦੇਣਾ ਇਹਨਾਂ ਨੇ A to Z ਸਾਰਾ ਹੀ।
ਕਹਿੰਦੇ ਤਾਂ ਹੈਗੇ, ਬਾਕੀ ਦੇਖੋ।
ਹੂੰ ਆਹ ਬਾਈ ਟੂ ਵੀਲ ਚ ਹੈ, ਆਹ ਫੋਰ ਵੀਲ ਚ ਹੈ,
ਇਹ ਵੀ ਸੀ ਆਰ ਡੀ ਹੋਊਗਾ ਨਾ?
ਇਹ ਵੀ ਸੀ ਆਰ ਡੀ ਹੈ ਬਾਈ।
ਤੂੰ ਵੀ ਉੱਚਾ ਤਾਂ ਇਹਦੇ ਜਿੰਨਾ ਹੀ ਆ ਇਹ, ਉੱਚਾ ਤਾਂ ਇਹਦੇ ਜਿੰਨਾ ਹੀ ਆ।
ਟਰੈਕਟਰ ਵੀਰੇ ਹੁਣ ਜਿਹੜਾ ਮਰਜ਼ੀ ਲੈ ਲੈ ਵੀਰੇ। ਹੈਂ ਹਾਂ, ਉੱਚਾ ਇਹ ਮਾੜਾ ਮੋਟਾ ਵੱਧ ਲੱਗਦਾ ਟਾਇਰਾਂ ਕਰਕੇ, ਟਾਇਰਾਂ ਕਰਕੇ ਵੱਧ ਉੱਚਾ ਲੱਗਦਾ ਥੋੜਾ ਜਿਹਾ ਜ਼ਿਆਦਾ ਬੜਾ ਲੱਗਦਾ ਮੈਨੂੰ ਟਰੈਕਟਰ ਹਨਾ, ਜੌਂਡੀਅਰ ਨਾਲੋਂ ਬੜਾ ਲੱਗਦਾ ਟਰੈਕਟਰ।
ਹਾਂ। ਹੂੰ ਹੂੰ।
ਬਾਕੀ ਬਾਈ ਦੇਖ ਲਿਓ ਟਰੈਕਟਰ ਜਿਹਨੇ ਵੀ ਦੇਖਣੇ ਹੋਏ, ਇਹਨਾਂ ਕੋਲ ਹੋਰ ਵੀ ਪੁਰਾਣੇ ਟਰੈਕਟਰ ਖੜੇ, ਇੱਕ ਉਹ ਵੀ ਖੜਾ ਪੁਰਾਣਾ ਸਵਰਾਜ ਇਹਨਾਂ ਕੋਲ, ਉਹ ਵੀ ਦਿਖਾ ਲਓ।
ਮਤਲਬ ਕਿ ਉਹਨੇ ਮੰਨ ਕੇ ਚੱਲ ਜਿੰਨੇ ਟਰੈਕਟਰ ਆਪਣੇ ਕੋਲ ਹੁੰਦੇ ਆ ਨਾ, ਉਨੇ ਟਰੈਕਟਰ ਇਹਨਾਂ ਕੋਲ ਖੜੇ ਹੁੰਦੇ ਆ।
ਸਹੀ ਆ,
ਯਾਨੀ ਕਿ ਜਿਹੜਾ ਜਿਹੜਾ ਆਪਣੇ ਕੋਲ ਆਉਂਦਾ ਉਹ ਵੀ ਇਹਨਾਂ ਵੱਲ ਗੇੜਾ ਮਾਰੇ ਜਾਂਦਾ ਲਗਭਗ ਆ ਕੇ, ਠੀਕ ਨੇ।
ਮਾਰ ਜਾਂਦਾ।
ਬਾਕੀ ਆਪਣਾ ਬਾਈ ਨੰਬਰ ਇਹਨਾਂ ਦਾ ਵੀ ਉਹ ਆਪਣੇ ਨੰਬਰ ਇੱਕ ਵਾਰ ਜ਼ੂਮ ਕਰ ਦਿਓ ਬਾਈ,
ਉਹ ਨੰਬਰ ਹੈ ਜੀ
ਉਹ ਤੇ ਕੰਟੈਕਟ ਕਰ ਲਿਓ। ਆਪਣਾ ਨੰਬਰ ਮੈਂ ਥੱਲੇ ਪਾ ਦੂੰਗਾ।
ਤੇਰਾ ਤਾਂ ਹਰੇਕ ਵੀਡੀਓ 'ਚ ਹੁੰਦਾ।
ਬਾਕੀ ਹਰੇਕ ਵੀਡੀਓ 'ਚ ਹੁੰਦਾ ਬਾਈ। ਬਾਕੀ ਕਿਸੇ ਵੀ ਮੇਰੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਬਾਈ ਤਾਂ ਜ਼ਰੂਰ ਦੱਸਿਆ ਕਰੋ। ਹਰੇਕ ਟਰੈਕਟਰ ਦੀਆਂ ਵੀਡੀਓ ਆਪਣੇ ਚੈਨਲ ਤੇ ਪਈਆਂ ਹੋਈਆਂ ਹੈ ਬਾਈ। ਬਾਈ ਸਾਡਾ ਅਮਨਾ ਬਾਈ ਅੱਜ ਗੱਡੀ ਲੈ ਕੇ ਆਇਆ ਹੋਇਆ ਮਰੂ ਆਲਟੋ ਮਰੂਤੀ ਨਿਕਲ ਗਿਆ ਤਾਂ ਬਾਈ।
ਮਰੂਤੀ ਹੋਇਆ ਜੀ, ਇੰਜਣ ਤੇ ਇਹਦੇ ਵਿੱਚ ਉਹੀ ਆ।
ਕਹਿੰਦਾ ਗੱਡੀ ਤੇਰੀ ਘੈਂਟ ਆ ਬਾਈ, ਹੋਰ ਗੱਲਾਂ ਦੀ ਗੱਲਾਂ। ਕਿਹੜਾ ਮਾਡਲ ਆ ਬਾਈ ਇਹ?
ਇਹ ਗਿਆਰਾਂ ਜੱਗੂ
ਵੇਚਣੀ ਬਾਈ ਇਹ?
ਯਾਰ, ਸਲਾਹ ਜੀ ਤਾਂ ਬਣਦੀ ਆ ਜੇ ਆਪਾਂ ਨੂੰ ਸਵਿਫਟ ਮਿਲ ਜੇ ਕੋਈ ਉੱਚਾ ਮਾਡਲ।
ਅੱਛਾ, ਸਵਿਫਟ ਲੈਣੀ ਹੈ।
ਹੂੰ ਸੋਲਾਂ ਤੇ ਲੈ ਕੇ ਹਾਂ ਅਠਾਰਾਂ ਤੱਕ।
ਡੀਜ਼ਲ ਨਹੀਂ ਪੈਟਰੋਲ?
ਡੀਜ਼ਲ ਮਿਲ ਜੇ ਸਭ ਤੋਂ ਵਧੀਆ, ਪੈਟਰੋਲ ਵੀ ਲੈ ਲਾਂਗੇ।
ਅੱਛਾ, ਪੈਟਰੋਲ ਵੀ ਲੈ ਲੂੰਗਾ।
ਲੈਣੀ ਪਰ ਉੱਚਾ ਮਾਡਲ ਆ।
ਅੱਛਾ, ਮੰਨ ਮੇਰੇ ਹਿਸਾਬ ਨਾਲ ਥੋੜ੍ਹਾ ਗੱਡੀ ਨੂੰ ਹੋ ਗਏ ਪੰਜ ਛੇ ਸਾਲ
ਸਾਡੇ ਕੋਲ ਪੰਜ ਸਾਲ ਹੋ ਗਏ। ਹਾਂ ਨਾ ਪੰਜ, ਹਾਂ ਪੰਜ ਸਾਲ ਹੋ ਗਏ।
ਬਾਈ। ਕਿਸੇ ਕੋਲੋਂ ਹੋਈ, ਕਿਸੇ ਨੇ ਵੇਚਣੀ ਹੋਵੇ ਨਾ ਗੱਡੀ ਦਾ ਬਾਈ ਨੂੰ ਦੱਸ ਦਿਓ, ਵਧੀਆ ਗੱਡੀ ਹੋਵੇ ਘਰ ਚੱਲੀ ਵੀ।
ਫਿਰ ਆਪਾਂ ਦੇ ਦਾਂਗੇ, ਫਿਰ ਵੇਚ ਦਾਂਗੇ।
ਅੱਛਾ, ਇਹ ਦੇ ਦੇਣੀ ਹੈ। ਇਹ ਕਿੰਨੇ ਦੀ ਵੇਚਣੀ ਆ?
ਇਹ ਫਿਰ ਦੇਖ ਲਾਂਗੇ,
ਅੱਛਾ, ਨਹੀਂ ਕਿ ਪਹਿਲਾਂ ਲੈਣੀ ਆ।
ਪਹਿਲਾਂ ਲੈਣੀ ਆ, ਸਰਦਾ ਨਹੀਂ ਹੈਗਾ ਯਾਰ ਫਿਰ ਤੈਨੂੰ ਪਤਾ।
ਅੱਛਾ, ਪਰ ਐਂ ਸਰਦਾ ਨਹੀਂ ਬਾਅਦ ਚ, ਨਾਲੇ ਤੁਹਾਡਾ ਤਾਂ ਊਂ ਵੀ ਨਹੀਂ ਹੋਊਗਾ ਬਾਈ ਸਰਦਾ ਹੈਗਾ ਹਨਾ।
ਹਾਂ, ਮੈਨੇਜਰ ਸਾਹਿਬ ਲੈ ਕੇ ਜਾਂਦੇ ਨਾ।
ਠੀਕ ਆ ਬਾਈ, ਕਿਸੇ ਨੇ ਕਿਸੇ ਕੋਲ ਹੋਈ ਘਰਾਂ ਖੜੀ ਇਕੱਲੀ ਸਵਿਫਟ ਹੋਰ ਵੀ ਚੱਲ ਜੂ?
ਸਵਿਫਟ ਹੋਵੇ ਹਾਂ ਜਾਂ ਇਟਿਓਸ ਹੋਵੇ।
ਆਈ ਟਵੰਟੀ ਹੋਵੇ, ਟਿਊਜ਼ ਹੋਵੇ ਜਾਂ ਆਈ ਟਵੰਟੀ ਹੋਵੇ।
ਆਈ ਟਵੰਟੀ ਨਹੀਂ,
ਅੱਛਾ, ਆਈ ਟਵੰਟੀ ਵਧੀਆ ਗੱਡੀ ਯਾਰ।
ਚੱਲ ਦੇਖ ਲਾਂਗੇ, ਵਧੀਆ ਹੋਵੇ।
ਨਹੀਂ ਕਿ ਡੀਜ਼ਲ ਗੱਡੀ ਕੋਈ ਵਧੀਆ ਹੋਵੇ ਕੋਲ ਦੱਸ ਦਿਓ ਬਾਈ ਨੂੰ ਬਾਈ, ਤੇ ਫਿਰ ਆਹ ਗੱਡੀ ਆਪਾਂ ਨੇ ਵੇਚ ਦੇਣੀ।
ਹਾਂ ਹਾਂ,
ਗੱਡੀ ਉਹਨੇ ਤੇਰੀ ਵਿਕ ਜਾਣੀ ਬਾਈ, ਆਹ ਗੱਡੀ ਘੈਂਟ ਹੈ।
ਇਹ ਵਿਕ ਜਾਂਦੀ ਯਾਰ, ਆਲਟੋ ਉਲਟੋ ਨਹੀਂ ਖੜਦੀਆਂ ਹੈਗੀਆਂ।
ਵਾਇਰ ਉਹ ਪਏ ਵਿੱਚੋਂ ਵੀ ਸਾਫ਼ ਹੈ ਗੱਡੀ ਐਨ, ਓਰੀਜਨਲ ਹੈ ਗੱਡੀ ਸਾਰੀ ਬਾਈ।
ਹੂੰ
ਓਰੀਜਨਲ ਕਿ ਲੱਗੀ ਵੀ ਕਿਤੇ?
ਨਾ ਰੀਜਨਲ ਆ।
ਆਲ ਓਰੀਜਨਲ।
ਹਾਂ, ਮਾੜੇ ਮੋਟੇ ਝਰੀਟਾਂ ਝਰੂਟਾਂ ਜਿਹੀਆਂ ਜਿਹੜੀਆਂ, ਬਸ ਇਹੀ ਆ।
ਅੱਛਾ, ਗੱਡੀ ਵਿੱਚੋਂ ਵੀ ਸਾਫ਼ ਹੈ ਵੀਰੇ, ਹੋਰ ਗੱਲਾਂ ਦੀ ਗੱਲਾਂ। ਬਾਕੀ ਆਪਣੇ ਵੀਰੇ ਟਰੈਕਟਰ ਦਾ ਕੋਈ ਬਣਿਆ ਸੌਦਾ ਸੁਦਾ ਹੋਰ ਕਿਸੇ ਤਰ੍ਹਾਂ?
ਚੱਲਦੀ ਆ ਗੱਲ ਯਾਰ ਹਲੇ ਤੇ।
ਅੱਛਾ, ਕੁਛ ਆਪਣੇ ਵੀਰੇ ਆਹ ਮਹੀਨਾ ਦੋ ਮਹੀਨਾ ਥੋੜਾ ਜਿਹਾ ਕੰਮ ਠੰਡਾ ਹੀ ਰਹਿੰਦਾ ਹਨਾ।
ਹਾਂ, ਉਹਦੇ ਕਰਕੇ। ਹਾਂ, ਤਿੰਨ ਚਾ ਤਿੰਨ ਜਗ੍ਹਾ ਤਿੰਨ ਟਰੈਕਟਰਾਂ ਦੀ ਚੱਲਦੀ ਆ।
ਅੱਛਾ,
ਰੇਟ ਕਰਕੇ ਥੋੜ੍ਹਾ ਜਿਹਾ ਕੰਮ ਉਹ ਹੋਇਆ ਵਾ, ਬਸ ਦਸ ਵੀਹ ਹਜ਼ਾਰ ਪਰ ਕੰਮ ਫਸਿਆ ਵਾ।
ਰੇਟ ਕਰਕੇ ਕੰਮ ਅੜਿਆ ਵਾ ਬਾਈ, ਹੁੰਦਾ ਹੀ ਆ ਮੈਂ ਵੀਰੇ ਹਰੇਕ ਬੰਦਾ।
ਹਾਂ
ਹੁਣ ਸਾਡੇ ਵਾਲੇ ਕਈ ਸੌਦੇ ਇੱਕਣੇ ਹੀ ਚੱਲਦੇ ਆ, ਬੰਦੇ ਕਹੀ ਜਾਂਦੇ ਬਾਈ ਇੰਨੇ ਦਾ ਦੋ, ਅਸੀਂ ਕਹਿੰਦੇ ਇੰਨੇ ਦਾ ਨਹੀਂ ਬਾਈ ਇੰਨੇ ਦਾ।
ਹਾਂ ਹੂੰ ਬਸ ਬਸ।
ਕੰਪੀਟੀਸ਼ਨ ਬਹੁਤ ਹੈ ਬਾਈ, ਬਹੁਤ ਕੰਪੀਟੀਸ਼ਨ ਹੋ ਗਿਆ। ਚੀਜ਼ ਵੇਚਣੀ ਅੱਜ ਦੇ ਟਾਈਮ 'ਚ ਆਪਣੇ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ ਵੀਰੇ, ਹਰੇਕ ਚੀਜ਼ ਨੈੱਟ 'ਤੇ ਪਈ ਹੋਈ ਆ ਹਨਾ।
ਹੂੰ
ਤੇ ਬਾਕੀ ਚੱਲ ਚੱਲੀ ਜਾਂਦਾ ਕੰਮ ਮਹਾਰਾਜ ਦੀ ਕਿਰਪਾ ਨਾਲ।
ਲਾਈਏ ਫਿਰ ਟਰੈਕਟਰ ਹੁਣ।
ਹੋਰ ਹੋਰ ਬਾਈ ਟਾਈਮ ਹੋ ਗਿਆ। ਬਾਕੀ ਬਾਈ ਦੱਸ ਦਿਓ ਕੋਈ ਹੋਇਆ ਚਾਹਵਾਨ ਟਰੈਕਟਰ ਦਾ। ਬਾਕੀ ਟਰੈਕਟਰ ਆਪਣੇ ਕੋਲ ਵੀ ਖੜੇ ਆ, ਤੇ ਪੁਰਾਣਾ ਨਵਾਂ ਕਿਸੇ ਨੇ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰਿਆ ਕਰੋ ਬਾਈ। ਥੱਲੇ ਨੰਬਰ ਆਪਣਾ ਹੁੰਦਾ ਸਕਰੀਨ ਦੇ।
ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਵੀਡੀਓ ਵਧੀਆ ਲੱਗਦੀਆਂ ਬਾਈ, ਲਾਈਕ ਕਰਿਆ ਕਰੋ ਤੇ ਆਪਣੇ ਇੰਸਟਾਗ੍ਰਾਮ ਤੇ ਵੀ ਪੇਜ ਆ ਬਾਈ Jaggu Mahal ਤੇ ਬਣਾਇਆ ਵਾ, ਉਹਨੂੰ ਵੀ ਜਾ ਕੇ ਜਰੂਰ ਫੋਲੋ ਕਰਿਓ। ਧੰਨਵਾਦ ਸਾਰਿਆਂ ਦਾ।
ਹੱਥ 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 ਜੋੜ, ਹੱਥ ਜੋੜ।
ਧੰਨਵਾਦ।
ਹਾਂ।